ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਜਦੋਂ ਵੀ ਹੁੰਦੀ ਹੈ ਤਾਂ ਉਸ ਦਾ ਕਿਤੇ ਨਾ ਕਿਤੇ ਅਸਰ ਹੈ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਲਾ ਲਈਏ ਜਾਂ ਪਿੰਡਾਂ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਚੋਅ ਵਗਦੇ ਨੇ, ਜਿਸ ਦੇ ਕਾਫੀ ਨੁਕਸਾਨ ਵੀ ਹੁੰਦਾ ਹੈ ਕਾਜ਼ਵਿਆਂ ਦਾ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਡਾਡਾ ਪਿੰਡ ਵਿਖੇ, ਜਿੱਥੋਂ ਕਿ ਬੀਤੇ 2 ਦਿਨ ਪਹਿਲਾਂ ਤੇਜ਼ ਪਾਣੀ ਦਾ ਬਹਾਵ ਆਉਂਦਾ ਹੈ ਚੋਅ ਦੇ ਵਿੱਚ, ਤਾਂ ਜਿਹੜੀ ਸੜਕ ਹੈ ਉਸ ਦਾ ਕਾਜ਼ਵਾ ਹੈ, ਜਿਹੜੀਆਂ ਕਿ ਉਸ ਤੋਂ ਸੈਲਫਾਂ ਨੇ ਉਹ ਟੁੱਟ ਚੁੱਕੀਆਂ ਨੇ, ਬੁਰੀ ਜਿਹੜੀ ਕਿ ਹਾਲਤ ਸੜਕ ਦੀ ਹੋਈ ਪਈ ਹੈ। ਤਾਂ ਤਸਵੀਰਾਂ ਵੀ ਜਿਹੜੀਆਂ ਕਿ ਮੈਂ ਕੈਮਰਾਮੈਨ ਨੂੰ ਕਵਾਂਗਾ ਉਹ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਸੜਕ ਦੀ ਸਾਈਡ ਤੋਂ ਜਿਹੜਾ ਕਿ ਇੱਕ ਪਾਸਾ ਹੀ ਟੁੱਟ ਕੇ ਪੂਰਾ ਪੱਥਰੋਂ ਪੱਥਰੀ ਥੱਲੇ ਜਿਹੜੇ ਕਿ ਆ ਚੁੱਕੇ ਨੇ। ਤਾਂ ਕਾਫੀ ਰਿਸਕੀ ਪੁਆਇੰਟ ਆ ਇਹ, ਜਦੋਂ ਇੱਥੋਂ ਚੋਅ ਵੀ ਆਂਦਾ ਹੋਵੇਗਾ ਤਾਂ ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀ ਵੀ ਨੇ ਜਿਹੜੇ ਉਹ ਇੱਥੋਂ ਨਿਕਲਦੇ ਹੋਣਗੇ। ਤਾਂ ਹੁਣ ਵੀ ਪਰਸਨਲ ਲੈਵਲ ਦੇ ਉੱਤੇ ਹੀ ਪਿੰਡ ਵਾਸੀਆਂ ਦੇ ਵੱਲੋਂ ਵੀ ਜਿਹੜੀ ਕਿ ਮਿੱਟੀ ਪਾਈ ਜਾ ਰਹੀ ਹੈ ਜਿੱਥੇ ਜਿੱਥੇ ਖੱਡੇ ਡੂੰਘੇ ਪਏ ਹੋਏ ਨੇ, ਤਾਂ ਉਹ ਵੀ ਜਿਹੜੀ ਕਿ ਪਰਸਨਲ ਲੈਵਲ ਤੇ ਉਹਨਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ। ਸੋ ਪਿੰਡ ਵਾਸੀ ਸਮੁੱਚੀ ਪੰਚਾਇਤ ਦੇ ਸਮੇਤ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ, ਸਰਪੰਚ ਪਿੰਡ ਡਾਡਾ ਜੀ।
ਸਰ, ਜਦੋਂ ਕਾਫੀ ਚੋਅ ਇੱਥੋਂ ਆ ਰਿਹਾ ਹੈ ਤਾਂ ਹੁਣ ਇਹ ਵੀ ਨੁਕਸਾਨ ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਸਾਹਮਣੇ ਆਈਆਂ ਨੇ, ਕੀ ਕਹਿਣਾ ਚਾਹੋਗੇ ਜੀ?
ਉਹ ਤਾਂ ਸਰ ਸਾਹਮਣੇ ਦਿਖਾਈ ਦੇ ਰਿਹਾ ਹੈ, ਤਾਂ ਲੁਕਿਆ ਕੁਛ ਹੈ ਨਹੀਂ, ਠੀਕ ਹੈ। ਜਦ ਦੀ ਬਰਸਾਤ ਹੋ ਰਹੀ ਆ ਉਸ ਦਿਨ ਤੋਂ ਇਹ ਜਿਹੜੇ ਸਾਡੇ ਅੱਗੇ ਸਲੈਬ ਸੀ ਉਹਦੇ ਕੋਈ ਪੱਥਰ ਵਗੈਰਾ ਸਾਰਾ ਸੀ ਉਹ ਨਿਕਲ ਗਿਆ, ਠੀਕ ਨੇ। ਇਹਦੇ ਨਾਲ ਕੀ ਹੈ, ਜਿੱਦਾਂ ਮੰਨ ਲਓ ਇਹ ਸਾਡੇ ਮੰਨ ਲਓ ਇੱਕ ਪਿੰਡ ਦਾ ਬੰਨ੍ਹ ਹੈ, ਇਹ ਜਿਹੜੀ ਸਲੈਬ ਆ, ਜੇ ਸਲੈਬ ਸਾਡੀ ਰੁੜ ਜਾਂਦੀ ਆ ਤਾਂ ਸਾਡੇ ਪਿੰਡ ਦੇ ਘੱਟੋ ਘੱਟ ਜਿਹੜੀ ਸਾਡੇ ਜੰਗਲ ਦਾ ਰਸਤਾ ਵੀ ਉਹ ਬਲੌਕ ਹੋ ਜਾਣਾ। ਉਹਦਾ ਕਾਰਨ ਕਿ ਵੀ ਰੇਤਾ ਰੁੜ ਕੇ ਸਾਰੀ ਮਿੱਟੀ ਅੱਗੇ ਚੱਲ ਜਾਣੀ ਆ। ਦੂਸਰਾ ਇੱਕ ਸਭ ਤੋਂ ਵੱਡੀ ਮੈਂ ਹੋਰ ਜ਼ਰੂਰੀ ਗੱਲ ਦੱਸ ਦਿੰਦਾ, ਇਹ ਚੋਅ ਦੇ ਨਾਲ ਲਗਭਗ ਮੇਰੇ ਖਿਆਲ 20 ਕਿੱਲੇ ਤੱਕ ਪਿੰਡ ਦੀ ਆਪਣੀ ਮਾਲਕੀ ਆ ਲੋਕਾਂ ਦੀ, ਸਰਕਾਰੀ ਜ਼ਮੀਨ ਨਹੀਂ ਹੈਗੀ, ਮਾਲਕੀ ਆ ਲੋਕਾਂ ਦੀ। ਉਹ ਮਾਲਕੀ ਦਾ ਵੀ ਨੁਕਸਾਨ ਬਹੁਤ ਹੋਇਆ, ਜਦ ਕਿ ਗਰੀਬ ਪਰਿਵਾਰਾਂ ਨੇ ਪਤਾ ਨਹੀਂ ਕਿੱਦਾਂ ਜ਼ਮੀਨਾਂ ਆਬਾਦ ਕੀਤੀਆਂ, ਕਿੱਦਾਂ ਨਹੀਂ ਕੀਤੀਆਂ। ਤੇ ਸਾਡਾ ਇਹ ਪ੍ਰਸ਼ਾਸਨ ਨੂੰ ਮੰਗ ਆ ਵੀ ਇਹ ਜਿਹੜੇ ਸਾਡੇ ਕਾਜ਼ਵੇ ਰੁੜਦੇ ਜਾ ਰਹੇ ਆ ਤੇ ਸਰਕਾਰ ਬਹੁਤ ਬੜੇ ਬੜੇ ਕੰਮ ਕਰ ਸਕਦੀ ਹੈ, ਇਹ ਕੰਮ ਕੁਛ ਵੀ ਨਹੀਂ ਹੈ। ਤੇ ਸਾਡੀ ਇਹ ਉਹਨਾਂ ਅੱਗੇ ਬੇਨਤੀ ਆ ਵੀ ਜਿਹੜੇ ਕਾਜ਼ਵੇ ਨੂੰ ਜ਼ਰੂਰ ਰੋਕਣ ਵਾਸਤੇ ਸਾਡੇ ਪਿੰਡ ਬਹੁਤ ਜ਼ਰੂਰੀ ਆ, ਕਿਉਂ ਇਹਦੇ ਨਾਲ ਕੀ ਆ, ਸਾਡਾ ਜਿਹੜਾ ਪਿੰਡ ਆ ਉਹਦੀ ਜਿੰਨਾ ਵੀ ਹੈਗਾ ਆ ਕਾਫੀ ਡੂੰਘਾਈ ਕਰਕੇ ਸਾਡਾ ਸਾਰਾ ਅੱਗੇ ਕਾਰਵਾਈ ਜਿਹੜੀ ਮਿੱਟੀ ਸਾਰੀ ਅੱਗੇ ਚੱਲ ਜਾਣੀ ਆ ਤੇ ਸਾਨੂੰ ਲੰਘਣ ਵੜਨ ਵਾਸਤੇ ਬਹੁਤ ਔਖੇ। ਦੂਸਰਾ ਇਹਦੇ ਅੱਗੇ ਜਿੱਦਾਂ ਮੂਹਰੇ ਫੈਕਟਰੀ ਆ ਪੈਂਦੀ ਆ ਹੁਸ਼ਿਆਰਪੁਰ ਜਾਣ ਦੇ ਆਪਣੇ ਨਾਰਾ, ਮਾਂਝੀ, ਡੱਲਿਆ, ਠੋਲੀ, ਇਹਨਾਂ ਪਿੰਡਾਂ ਤੋਂ ਮੁੰਡੇ ਉਹ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹਨਾਂ ਦਾ ਵੀ ਸਾਰਿਆਂ ਦਾ ਰਸਤਾ ਜਿਹੜਾ ਬੰਦ, ਸਾਡਾ ਪਿੰਡ ਦਾ ਵੀ ਸਾਰਾ ਲਾਂਘਾ ਇਸ ਸਾਈਡ ਜਾ ਰਿਹਾ।
ਸਰ, ਕਿੰਨੇ ਕੁ ਪਿੰਡਾਂ ਨੂੰ ਇਹ ਜੋੜਦੀ ਹੈ ਜੀ?
ਮੰਨ ਲਓ ਇੱਥੇ ਇਹ ਜਿਹੜੀ ਸੜਕ ਹੈ, ਇਸ ਸਾਈਡ ਨੂੰ ਤਾਂ ਮੰਨ ਲਓ ਚਿੰਤਪੁਰਨੀ ਰੋਡ ਤੱਕ ਜਾ ਰਹੀ ਹੈ, ਆਦਮਵਾਲ ਹੋ ਗਿਆ, 20-25 ਪਿੰਡ ਦੇ ਸਾਰੇ ਇਧਰ ਪੈ ਜਾਂਦੇ ਆ। ਤੇ ਦੂਸਰਾ ਜਿਹੜਾ ਆਪਾਂ ਦੂਸਰੀ ਸਾਈਡ ਦੀ ਗੱਲ ਕਰਦੇ, ਦੂਸਰੀ ਸਾਈਡ ਵੀ ਸਾਡੇ ਪਿੰਡ ਨੂੰ ਲੰਘਣ ਵਾਸਤੇ ਕੋਈ ਜਗ੍ਹਾ ਨਹੀਂ ਹੈ। ਦੂਸਰੀ ਸਾਈਡ ਆ ਮਾਂਝੀ ਵਾਲਾ ਚੋਅ ਉਹਨੂੰ ਬੋਲਦੇ ਆ, ਉਹ ਪੈ ਜਾਂਦਾ। ਉਹਦੇ ਮੁਤਲਕ ਵੀ ਅਸੀਂ ਮਾਨਯੋਗ ਡਾਕਟਰ ਰਾਜਕੁਮਾਰ ਜੀ MP Hoshiarpur, ਉਹਨਾਂ ਨੂੰ ਅਸੀਂ ਮਿਲੇ ਪਰਸਨਲ ਤੌਰ ਤੇ। ਉਹਨਾਂ ਨਾਲ ਸਾਡੇ ਨਾਲ ਬਹੁਤ ਹੀ ਸੁਖਾਵੇਂ ਮਾਹੌਲ 'ਚ ਉਹਨੂੰ ਗੱਲਬਾਤ ਕੀਤੀ ਔਰ ਸਾਨੂੰ ਨਹੀਂ ਵਿਸ਼ਵਾਸ ਦਵਾਇਆ ਵੀ ਇਹ ਜਿਹੜੀ ਆਪਣੇ ਪੁਲ ਦੀ ਪ੍ਰਪੋਜ਼ਲ ਆ ਅਸੀਂ ਤਿਆਰ ਕਰਕੇ ਦੇ ਦਿੱਤੀ, ਉਹ ਤੁਹਾਡਾ ਪੁਲ ਇਹ ਅਸੀਂ ਜਲਦੀ ਤਿਆਰ ਕਰਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਡਾਕਟਰ ਸਾਹਿਬ ਵੀ ਤੁਸੀਂ ਜਿਹੜੇ ਆ ਸਾਡੇ ਏਰੀਏ ਦੇ MP ਆ ਤੇ ਸਾਡੇ ਅੱਗੇ ਇਹ ਬੇਨਤੀ ਆ ਵੀ ਜਿਹੜਾ ਸਾਡਾ ਪੁਲ ਆ ਇਹਨੂੰ ਜਲਦੀ ਤੋਂ ਜਲਦੀ ਇਹ ਬਣਵਾਇਆ ਜਾਵੇ। ਤੇ ਦੂਸਰਾ ਇਹਦੇ ਨਾਲ ਇਹ ਫਰਕ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜੇ ਸਾਡੇ ਪਿੰਡ ਦਾ ਉਹ ਪੁਲ ਬਣ ਜਾਂਦਾ ਆ, ਇਹ ਕਾਜਵੇ ਬਣ ਜਾਵੇ, ਪਹਿਲ ਦੇ ਆਧਾਰ 'ਤੇ ਉਹ ਪੁਲ ਬਣ ਜਾਂਦਾ ਤੇ ਅਸੀਂ ਵੀ ਇੱਕ ਹੁਸ਼ਿਆਰਪੁਰ ਦੇ ਨਾਲ ਜੁੜੇ ਰਹਿ ਜਾਵਾਂਗੇ। ਨਹੀਂ ਤਾਂ ਜਦੋਂ ਮੀਂਹ ਪੈਂਦਾ ਆ ਸਾਡੇ ਪਿੰਡ ਦਾ ਕਨੈਕਟ ਜਿਹੜਾ ਉਹ ਲੋਕਾਂ ਦੇ ਆਪਣੇ ਸ਼ਹਿਰ ਦੇ ਨਾਲ ਉਹ ਕਨੈਕਟ ਉਹ ਟੁੱਟ ਜਾਂਦਾ ਆ। ਤੇ ਸਕੂਲ ਦੇ ਘੱਟੋ ਘੱਟ ਸਾਡੇ ਪਿੰਡ ਦੇ ਜਿੰਨੇ ਵੀ ਬੱਚੇ 7-8 ਬੱਸਾਂ ਜਿਹੜੀਆਂ ਭਰ ਭਰ ਕੇ ਸਵੇਰੇ ਬੱਚਿਆਂ ਦੀਆਂ ਦੂਸਰੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਜਾਂਦੀਆਂ, ਜਿਹੜਾ ਸਾਡੇ ਪਿੰਡ ਦੇ +2 +1 ਦੇ ਵਿੱਚ ਬੱਚੇ ਪੜ੍ਹਦੇ ਉਹ ਨਾਰਾ ਸਕੂਲ ਆ। ਜਦੋਂ ਮੀਂਹ ਲਾਪਾਂ ਦਾ ਚੋਆ ਜਾਂਦਾ, ਸਾਡੇ ਪਿੰਡ ਦੇ ਕੋਈ ਵੀ ਬੱਚਾ ਸਕੂਲ ਨਹੀਂ ਜਾ ਸਕਦਾ। ਤੇ ਇਸ ਕਰਕੇ ਅਸੀਂ ਇਹ ਸਾਰੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਸਾਡੇ ਜਿਹੜਾ ਇਹ ਚੋਅ ਆ ਜਾਂ ਬੰਨ ਆਪਣੇ ਪੁਲ ਬਣਾਉਣੇ ਵਾਲਾ ਉਹਨੂੰ ਜਲਦੀ ਤੋਂ ਜਲਦੀ ਕਰਾਇਆ ਜਾਵੇ, ਕਿਉਂ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਤੰਗੀ ਆ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਚੰਦ ਜੀ।
ਸਰ, ਇੱਥੇ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, 2 ਦਿਨ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਹੋ ਚੁੱਕੇ ਨੇ, ਤਾਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਆ, SDM ਜਾਂ ਤਹਿਸੀਲਦਾਰ, ਕਿਸੇ ਨੇ ਆ ਕੇ ਜਾਇਜ਼ਾ ਲਿੱਤਾ ਹੈ ਜੀ ਮੌਕੇ ਦਾ?
ਨਹੀਂ ਜੀ, ਮੌਸਮ ਮੀਂਹ ਦੇ ਦੌਰਾਨ ਤਾਂ ਕੋਈ ਮਾਲ ਮਹਿਕਮੇ ਦਾ ਪਟਵਾਰੀ ਜਾਂ ਤਹਿਸੀਲਦਾਰ ਸਾਹਿਬ ਨੇ ਕਿਸੇ ਨੇ ਵੀ ਆਣ ਕੇ ਮੌਕਾ ਨਹੀਂ ਦੇਖਿਆ ਅਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਆਣ ਕੇ ਇੱਧਰ ਧਿਆਨ ਦਿੱਤਾ। ਅਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਜੋ ਕਾਜ਼ਵੇ ਰੁੜ੍ਹਿਆ ਹੈ ਉਸ ਨੂੰ ਜਲਦੀ ਤੋਂ ਜਲਦੀ ਬਣਾਇਆ ਜਾ ਸਕੇ ਤਾਂ ਜੋ ਸਾਡਾ ਪਿੰਡ ਹੁਸ਼ਿਆਰਪੁਰ ਨੂੰ ਜਾਣ ਲਈ ਰਾਬਤਾ ਬਣਿਆ ਸਕੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਚੰਦ।
ਕਿੰਨੀ ਸਮੱਸਿਆ ਆ ਰਹੀ ਪਈ ਹੈ, ਇੱਥੋਂ ਬੱਚੇ ਵੀ ਗੁਜ਼ਰਦੇ ਹੋਣਗੇ, ਤਾਂ ਕੀ ਕਹਿਣਾ ਚਾਹੋਗੇ ਕਿ ਜਲਦ ਤੋਂ ਜਲਦ ਇਸ ਦੀ ਜਿਹੜੀ ਕਿ ਰਿਪੇਅਰ ਦਾ ਕੰਮ ਸ਼ੁਰੂ ਕਰਵਾਇਆ ਜਾਵੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਸਾਡੇ ਬੱਚੇ ਆ ਜਾਂ ਹੋਰ 20-25 ਪਿੰਡ ਲੱਗਦੇ ਇਸ ਰੋਡ ਨੂੰ, ਤੇ ਸਾਰਾ ਕੰਮਕਾਜ ਚੱਲਦਾ ਇਸ ਰੋਡ ਦੇ ਉੱਪਰ, ਜੋ ਵੀ ਆਵਾਜਾਈ ਚੱਲਦੀ ਆ, ਤੇ ਜਿਸ ਵੇਲੇ ਪਾਣੀ ਆਪਣੇ ਚੋਅ ਆ ਜਾਂਦਾ ਆ ਤੇ ਆਵਾਜਾਈ ਬੰਦ ਹੋ ਜਾਂਦੀ ਆ ਤੇ ਬਹੁਤ ਸਮੱਸਿਆ ਆਉਂਦੀਆਂ। ਇੱਥੇ ਇੱਦਾਂ ਦੇ ਕੇਸ ਵੀ ਹੋ ਜਾਂਦੇ, ਕਿਸੇ ਵੇਲੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਪਾਰ ਕਰਨਾ ਔਖਾ ਹੋ ਜਾਂਦਾ ਤੇ ਬਹੁਤ ਮੁਸ਼ਕਲਾਂ ਦੇ ਨਾਲ ਉਹਨਾਂ ਨੂੰ ਹਸਪੀਟਲ ਲਿਆਇਆ ਜਾਂਦਾ। ਤੇ ਇਸ ਕਰਕੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਤੇ ਜਲਦ ਤੋਂ ਜਲਦ ਇਹ ਜਿਹੜਾ ਕੰਮਕਾਜ ਆ ਕੀਤਾ ਜਾਵੇ ਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲੱਕੀ ਆ, ਮੈਂ ਸਰਪੰਚ ਸ਼ੇਰਪੁਰ ਵਾਦੀਆਂ ਤੋਂ। ਇਹ ਜਿਹੜਾ ਹਾਂਜੀ
ਸਰ, ਨੁਕਸਾਨ ਦੀਆਂ ਇੱਥੋਂ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ 2 ਦਿਨ ਦਾ ਤਕਰੀਬਨ ਸਮਾਂ ਬੀਤ ਚੁੱਕਿਆ ਹੈ, ਤਾਂ ਪ੍ਰਸ਼ਾਸਨਿਕ ਅਧਿਕਾਰੀ ਜਿਵੇਂ ਕਿ ਕਹਿ ਰਹੇ ਨੇ ਪਿੰਡ ਵਾਸੀ ਕੋਈ ਵੀ ਜਾਇਜ਼ਾ ਲੈਣ ਨਹੀਂ ਪਹੁੰਚਿਆ, ਇਹ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਸਹੀ ਕਹਿ ਰਹੇ ਆ ਜੋ ਵੀ ਕਹਿ ਰਹੇ ਆ, ਕਿਉਂਕਿ ਇੱਥੇ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਅੱਜ ਤੱਕ। ਤੇ ਦੇਖ ਰਹੇ ਆ ਤੁਸੀਂ ਕਿੰਨਾ ਨੁਕਸਾਨ ਹੋ ਰਿਹਾ। ਇਸ ਤੋਂ ਇਲਾਵਾ ਅੱਗੇ ਉਪਜਾਊ ਜ਼ਮੀਨਾਂ ਵੀ ਰੁੜ ਗਈਆਂ।
ਤੇ ਇਸ ਤੋਂ ਇਲਾਵਾ ਜਿੰਨੇ ਵੀ ਆਪਣੇ ਰੁਜ਼ਗਾਰ ਲਈ ਜਾਂਦੇ ਆ, ਫੈਕਟਰੀਆਂ ਸਾਰੀਆਂ ਚੌਹਾਲ ਦੇ ਵਿੱਚ ਨੇ ਤੇ ਉਹ ਸਾਰੇ ਇਸੇ ਪੁਲੀ ਤੋਂ ਲੰਘ ਕੇ ਜਾਂਦੇ ਆ। ਤੇ ਇਹ ਪੁਲੀ ਅਗਰ ਟੁੱਟ ਗਈ ਤਾਂ ਪੂਰੀ ਤਰ੍ਹਾਂ ਨਾਤਾ ਟੁੱਟ ਜਾਣਾ। ਤੁਸੀਂ ਦੇਖ ਸਕਦੇ ਆ ਵੀ ਇੱਥੇ ਕੋਈ ਵੀ ਲੰਘ ਨਹੀਂ ਸਕਦਾ। ਫਿਰ ਫਾਇਦਾ ਕੀ ਹੋਣਾ ਜੇ ਕੋਈ ਕੰਮ ਤੇ ਨਾ ਜਾ ਸਕਿਆ, ਕਿੰਨੇ ਰੁਜ਼ਗਾਰ ਖਰਾਬ ਹੋਣੇ ਆ, ਹਨਾ।
ਕੀ ਕਹਿਣਾ ਚਾਹੋਗੇ, ਕੀ ਕਿਸ ਤਰ੍ਹਾਂ ਦੇ ਨਾਲ ਧਿਆਨ ਲਿਆਉਣਾ ਚਾਹੋਗੇ ਇਸ ਸਮੱਸਿਆ ਵੱਲ?
ਮੈਂ ਇਹੀ ਅਪੀਲ ਕਰਨਾ ਚਾਹਾਂਗਾ ਵੀ ਅਧਿਕਾਰੀ ਜਿਹੜੇ ਉੱਚ ਅਧਿਕਾਰੀ, ਉਹਨਾਂ ਨੂੰ ਆ ਕੇ ਐਟ ਏ ਟਾਈਮ ਮੌਕਾ ਦੇਖਣਾ ਚਾਹੀਦਾ। ਇਸ ਤੋਂ ਇਲਾਵਾ ਜਿੰਪਾ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਇਸ ਚੀਜ਼ ਦਾ ਜਾਇਜ਼ਾ ਲਿਆ ਜਾਵੇ, ਇਸ ਕੰਮ ਨੂੰ ਜਲਦ ਤੋਂ ਜਲਦ ਐਮਰਜੈਂਸੀ ਵਿੱਚ ਕਰਵਾਇਆ ਜਾਵੇ ਤਾਂ ਜੋ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਦਿੱਕਤ ਨਾ ਦੇਖਣੀ ਪਵੇ।
ਸੋ ਇਹ ਸਮੁੱਚੀ ਪੰਚਾਇਤ ਸਮੇਤ ਪਿੰਡ ਵਾਸੀ ਵੀ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਵਿਨਮਰ ਇੱਕ ਬੇਨਤੀ ਕੀਤੀ ਜਾ ਰਹੀ ਹੈ। ਤਾਂ ਅਸੀਂ ਵੀ ਅਪੀਲ ਕਰਨਾ ਚਾਹਾਂਗੇ ਜਲਦ ਤੋਂ ਜਲਦ ਇਸ ਕਾਜ਼ਵੇ ਦਾ ਜਿਹੜਾ ਕਿ ਰਿਪੇਅਰ ਦਾ ਕੰਮ ਸ਼ੁਰੂ ਕੀਤਾ ਜਾਵੇ ਤਾਂ ਜੋ ਪਿੰਡਾਂ ਦੇ ਲੋਕਾਂ ਨੂੰ ਇੱਥੋਂ ਲਾਂਘੇ ਦੇ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।